ਆਈ ਪਹਿਲੇ ਤਾਂ ਬਹੁਤ ਬਹੁਤ welcome ਕੀਤਾ ਜਾਂਦਾ ਹੈ ਤੇ ਮੈਂ ਕੋਚ ਸਾਹਿਬ ਦਾ ਧੰਨਵਾਦ ਆ, ਜੋ ਕਿ ਬਹੁਤ ਵਧੀਆ ਇੱਥੇ ਕੰਮ ਕਰ ਰਹੇ ਨੇ ਸਟੇਡੀਅਮ 'ਚ। ਆਉਣ ਵਾਲੇ ਟਾਈਮ 'ਚ 5 ਤਰੀਕ ਤੋਂ ਗੇਮਾਂ ਸ਼ੁਰੂ ਹੋ ਰਹੀਆਂ ਨੇ। ਨੌਜਵਾਨਾਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਖੇਡ 'ਚ ਹਿੱਸਾ ਪਾਉਣ। ਧੰਨਵਾਦ ਜੀ।
ਤੁਹਾਡਾ ਪੱਤਰਕਾਰ ਵੀਰ ਦਾ ਅਸੀਂ ਸਵਾਗਤ ਕਰਨੇ ਹਾਂ ਚੈਨਲ ਦਾ ਜੀ। ਇਸ ਸੰਬੰਧ 'ਚ ਅਸੀਂ ਕਹਾਂਗੇ ਜੀ, ਮਾਨ ਸਾਹਿਬ ਨੇ ਜਿਹੜਾ ਬਹੁਤ ਵਧੀਆ ਉਪਰਾਲਾ ਕੀਤਾ ਹੈ ਖੇਡਾਂ ਵਤਨ ਪੰਜਾਬ ਦੀਆਂ। ਤਕਰੀਬਨ ਲਗਾਤਾਰ 3-4 ਸਾਲ ਤੋਂ ਜਿਹੜਾ ਇਹ ਉਪਰਾਲਾ ਚੱਲ ਰਿਹਾ ਹੈ ਔਰ ਬੱਚਿਆਂ ਨੂੰ ਇਸ ਚੀਜ਼ ਨਾਲ ਇਨਾਮ ਵੀ ਦਿੱਤੇ ਜਾਂਦੇ ਨੇ। ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਆਉਂਦੇ ਨੇ, ਸਟੇਟ ਪੱਧਰ ਤੇ ਇਨਾਮ ਦਿੱਤੇ ਜਾਂਦੇ ਨੇ, ਉਹਨਾਂ ਦਾ ਹੌਸਲਾ ਵੱਧਦਾ ਹੈ ਔਰ ਇਸ ਨਾਲ ਜਿਹੜਾ ਹੈ ਗੇਮਾਂ ਦੇ ਵਿੱਚ ਬੱਚਿਆਂ ਦੀ ਸਟਰੈਂਥ ਬਹੁਤ ਜ਼ਿਆਦਾ ਵਧੀ ਹੈ ਔਰ ਅੱਗੇ ਆਪਣਾ ਜਿਹੜਾ ਹੁਣ ਇੰਟਰਨੈਸ਼ਨਲ ਲੈਵਲ ਤੇ ਲੋਕਾਂ ਦੇ ਵਿੱਚ ਸਕੋਪ ਬਣਿਆ ਬੱਚਿਆਂ ਦੇ ਔਰ ਮੈਡਲ ਵੀ ਬਹੁਤ ਵਧੀਆ ਆ ਰਹੇ ਨੇ, ਓਲੰਪਿਕ ਦੇ ਵਿੱਚੋਂ ਮੈਡਲ ਆ ਰਹੇ ਨੇ। ਬਹੁਤ ਵਧੀਆ ਉਪਰਾਲਾ ਹੈ ਮਾਨ ਸਰਕਾਰ ਦਾ ਜੀ। ਔਰ ਇਸ ਸੰਬੰਧ ਦੇ ਵਿੱਚ ਜਿਹੜਾ ਹੁਣ ਬਲਾਕ ਪੱਧਰ ਤੋਂ ਇਹ ਟੂਰਨਾਮੈਂਟ ਸਟਾਰਟ ਹੋਣਗੇ, 5 ਤਰੀਕ ਤੋਂ ਜਿਹੜਾ ਜਲਾਲਾਬਾਦ ਬਲਾਕ ਸਟੇਡੀਅਮ ਦੇ ਵਿੱਚ ਸ਼ੁਰੂ ਹੋ ਜਾਏਗਾ, 5 ਤੋਂ ਲੈ ਕੇ 7 ਤੱਕ, ਔਰ ਹਰ ਉਮਰ ਵਰਗ ਦੇ 14 ਸਾਲ ਤੋਂ ਲੈ ਕੇ 100 ਸਾਲ ਦੇ ਤੱਕ ਦੇ ਪਲੇਅਰ ਨੂੰ, ਹਰ ਇੱਕ ਨੂੰ ਮੌਕਾ ਦਿੱਤਾ ਜਾਵੇਗਾ ਖੇਡਣ ਦਾ।
ਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪ੍ਰੋਗਰਾਮ ਬਾਰੇ?
ਅੱਜ ਦੇ ਇਸ ਪ੍ਰੋਗਰਾਮ ਬਾਰੇ ਕਹਿਣਾ ਚਾਹੁੰਦੇ ਹਾਂ ਕਿ ਬਹੁਤ ਬਹੁਤ ਹੀ ਵਧੀਆ ਮਾਨ ਸਾਹਿਬ ਨੇ ਇਹ ਖੇਡ ਵਤਨ ਚਲਾ ਕੇ ਤੇ ਪੰਜਾਬ ਦਾ ਵਧੀਆ ਨਾਮ ਰੋਸ਼ਨ ਕੀਤਾ ਜੀ। ਮੈਂ ਇਹ ਕਹਿਣਾ ਚਾਹੁੰਦਾ ਜੀ, ਵੱਧ ਤੋਂ ਵੱਧ ਬੱਚੇ ਇਸ ਵਿੱਚ ਭਾਗ ਲੈਣ ਤੇ ਪੰਜਾਬ ਦਾ ਨਾਮ ਰੋਸ਼ਨ ਕਰਨ ਜੀ, ਨਸ਼ਿਆਂ ਤੋਂ ਦੂਰ ਰਹਿਣ ਜੀ।
ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਹੇਠ ਖੇਡਾਂ ਵਤਨ ਪੰਜਾਬ ਦੀਆਂ ਪਿਛਲੇ 2-3 ਸਾਲਾਂ ਤੋਂ ਲਗਾਤਾਰ ਚੱਲ ਰਹੀਆਂ ਨੇ, ਜਿਹਦੇ ਬਦੌਲਤ ਅੱਜ ਫੇਰ ਜਲਾਲਾਬਾਦ ਵਿਖੇ ਮਸ਼ਾਲ ਜਿਹੜੀ ਏ ਖੇਡਾਂ ਦੇ ਸਬੰਧ ਵਿੱਚ ਆਈ ਹੈ, ਜਿਹੜੀ ਕਿ ਹਰ ਇੱਕ ਜ਼ਿਲ੍ਹੇ 'ਚ ਜਾਣੀ ਹੈ। ਸੋ ਜਲਾਲਾਬਾਦ ਪਹੁੰਚਣ ਤੇ ਅਸੀਂ ਇੱਕ ਤਾਂ welcome ਕਹਿੰਦੇ ਆ, ਨਾਲ ਅਸੀਂ ਬੇਨਤੀ ਕਰਦੇ ਹਾਂ ਲੋਕਾਂ ਨੂੰ ਵੀ ਹੋ ਸਕਦਾ ਹੈ ਪੜ੍ਹਾਈ ਦੇ ਵਿੱਚ ਨੌਕਰੀ ਮਿਲੇ ਜਾਂ ਨਾ ਮਿਲੇ, ਪਰ ਮਾਨ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਗੋਲਡ ਮੈਡਲ ਲੈ ਕੇ ਆਇਆ, ਉਹਨੂੰ ਸਰਕਾਰੀ ਨੌਕਰੀ ਪੱਕੀ, ਕਿਉਂਕਿ ਪਿਛਲੇ ਵੀ ਦਿਨਾਂ 'ਚ 16 ਜਿਹੜੇ ਡੀਐਸਪੀ ਹੈਗੇ ਸੀ, ਉਹ ਗੋਲਡ ਮੈਡਲ ਲੈ ਕੇ ਆਏ ਸੀ, ਜਿਨ੍ਹਾਂ ਨੂੰ ਡੀਐਸਪੀ ਬਣਾਇਆ ਗਿਆ ਸੀ। ਸੋ ਮੈਂ ਬੱਚਿਆਂ ਨੂੰ ਬੇਨਤੀ ਕਰਾਂਗਾ ਹੱਥ ਜੋੜ ਕੇ, ਨਸ਼ੇ ਵਾਲੇ ਪਾਸੋਂ ਹਟ ਕੇ ਤੇ ਆਪਣੀਆਂ ਖੇਡਾਂ ਵੱਲ ਧਿਆਨ ਦਿਓ, ਜਿਹੜੀਆਂ ਕਿ ਇੱਥੇ ਵੀ 5 ਤੋਂ 7 ਹੋਣ ਜਾ ਰਹੀਆਂ ਨੇ। 29 ਤਰੀਕ ਨੂੰ ਜਿਹੜਾ ਹੈ ਸੰਗਰੂਰ ਵਿਖੇ ਮਾਨ ਸਾਹਿਬ ਓਪਨਿੰਗ ਕਰਨਗੇ। ਮੇਰੀ ਇਸ ਧਰਤੀ ਦੇ, ਇਸ ਇਲਾਕੇ ਦੇ ਮਾਨਯੋਗ ਐਮਐਲਏ ਤੇ ਮਾਨ ਸਾਹਿਬ ਤੇ ਸਮੁੱਚੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਨੂੰ ਬੇਨਤੀ ਕਰਾਂਗੇ ਕਿ ਵੱਧ ਚੜ੍ਹ ਕੇ ਇਹਨਾਂ ਖੇਡਾਂ ਦੇ ਵਿੱਚ ਭਾਗ ਲਓ। ਆਪਣਾ, ਆਪਣੇ ਇਲਾਕੇ ਦਾ, ਆਪਣੇ ਮਾਂ-ਬਾਪ ਦਾ, ਆਪਣੇ ਕੋਚ ਦਾ, ਆਪਣੇ ਇੱਥੋਂ ਦੇ ਚੇਅਰਮੈਨ ਦਾ, ਸਾਰਿਆਂ ਦਾ ਨਾਂ ਰੋਸ਼ਨ ਕਰੋ। ਇਨਕਲਾਬ
ਜਿੰਦਾਬਾਦ।